ਸਟੋਰੀ ਪਾਉਣ ਲੱਗਿਆਂ ਓਪਰਾ ਮਰਦ, ਓਪਰੇ ਮਰਦ ਦੀ ਸਟੋਰੀ। ਦੀਪੋ ਜਦੋਂ ਮੰਜਾ ਡਾਹੁਣ ਲੱਗਦੀ, ਚਾਹੇ ਪਰਿਵਾਰ ਦੇ ਮੰਜਿਆਂ ਨਾਲ ਹੀ ਮੰਜੇ ਦੀ ਬਾਹੀ ਲੱਗਦੀ ਆ, ਤੇ ਉਹਨੂੰ ਐਂ ਲੱਗਣਾ ਵੀ ਮੰਜਾ ਓਪਰੇ ਮੰਜੇ ਦੇ ਨਾਲੋਂ ਬਈ ਬਹੁਤ ਨਫ਼ਰਤ ਕਰਨੀ ਉਹਨੇ। ਇੰਨੀ ਨਫ਼ਰਤ ਆਉਣੀ ਕਈ ਕਿਰਾ ਜੀ ਵੀ ਉਹਦਾ ਖਰਾਬ ਹੋਣ ਲੱਗ ਜਾਣਾ। ਓਪਰੇ ਮੰਜੇ ਦੀ ਬਾਹੀ ਨਾਲ ਬਾਹੀ ਲੱਗਣ ਦੇ ਨਾਲ ਵੀ ਜਾਣੀ ਬਹੁਤ ਨਫ਼ਰਤ ਕਰਦੀ ਸੀ। ਕੋਈ ਮਨ ਹੀ ਇਹੋ ਜਿਹਾ ਬਣਿਆ ਸੀ ਵੀ ਉਹਨੂੰ ਇੰਨੀ ਨਫ਼ਰਤ ਆਉਂਦੀ ਸੀਗੀ, ਬਹੁਤ ਨਫ਼ਰਤ ਕਰਿਆ ਕਰੇ। ਉਹਦਾ ਫਿਰ ਪਿਓ ਨੇ ਉਹਦੀ ਖਾਤਰ ਜਿਹੜਾ ਮੰਗੇਤਰ ਭਾਲਿਆ, ਸੱਤਵੀਂ 'ਚ ਪੜ੍ਹਦਾ ਸੀ, ਦੋ ਭਾਈ ਤੇ ਜ਼ਮੀਨ ਉਹਨਾਂ ਦੋਨਾਂ ਮੁੰਡਿਆਂ ਨੂੰ ਜਾਣੀ 30-30 ਏਕੜ ਆਉਂਦੀ ਸੀ। ਦੋਨੇ ਪਿਓ ਪੁੱਤ, ਦੋਨੇ ਮੁੰਡੇ, ਮਾਂ ਤੇ ਜਾਣੀ ਪਿਓ ਤੇ ਛੋਟਾ ਜਿਹਾ ਪਰਿਵਾਰ ਦੇਖਿਆ ਸੀ ਉਹਨੇ। ਪੜ੍ਹਾਈ ਬਾਰੇ ਤਾਂ ਉਹਨੇ ਕੋਈ ਗੱਲ ਹੀ ਨਹੀਂ ਸੀ ਕਰੀ ਵੀ ਚੱਲ ਮੁੰਡਾ ਪੜ੍ਹਦਾ ਨੌਕਰੀ। ਉਹ ਕਹਿੰਦਾ ਨੌਕਰੀ ਤੋਂ ਕੀ ਕਰਾਉਣਾ, ਜਿਹੜੇ ਬੰਦੇ ਦੇ ਕੋਲੇ ਅੱਜ 30 ਏਕੜ ਵਾਹਣ ਹੈ, ਇੱਕ ਕਿੱਲੇ ਦੇ ਵਿੱਚੋਂ ਨਰਮਾ ਹੋ ਜਾਂਦਾ ਸਾਲ ਦੀ ਨੌਕਰੀ ਜੋਗਾ ਤਾਂ।
ਹਾਂ, ਹਾਂ,
ਵੀ ਆਪਾਂ ਨੂੰ ਪੜ੍ਹਾਈ ਥਾਈਂ ਤਾਂ ਕੋਈ ਗੱਲਬਾਤ ਨਹੀਂ, ਵੀ ਜਾਣੀ ਆਪਾਂ ਤਾਂ ਪਰਿਵਾਰ ਛੋਟਾ ਜਿਹਾ ਪਾਲਿਆ। ਛੋਟਾ ਜਿਹਾ ਪਰਿਵਾਰ ਪਾਲਣ ਦੇ ਨਾਲ ਜਾਣੀ ਮਤਲਬ ਉਹਦੇ ਨਾਲ ਉਹਨੇ ਜਾਣੀ ਉਹਦੀ ਸ਼ਾਦੀ ਹਰਚੰਦ ਸਿੰਘ ਦੇ ਨਾਲ ਜਾਣੀ ਸ਼ਗਨ ਜਾ ਪਾਇਆ, ਪਾ ਕੇ 11 ਰੁਪਈਏ ਚਾਂਦੀ ਦੇ ਝੋਲੀ ਦੇ ਵਿੱਚ ਤੇ ਬਾਕੀ ਦੇ ਕੇ ਗੁੜ ਦੀ ਰੋੜੀ, ਉਹਦਾ ਮੋਢਾ ਪਲੋਸ ਕੇ ਤੇ ਉਹਨੂੰ ਗੱਲਬਾਤ ਕਰਤੀ, ਲੈ ਭਾਈ ਅੱਜ ਤੂੰ ਬੇਟਾ ਸਾਡਾ ਹੋ ਚੁੱਕਿਆ, ਪੜ੍ਹੀ ਚੱਲ।
ਠੀਕ ਆ, ਹਾਂ।
ਜਾਣੀ ਜਦੋਂ ਕੁੜੀਆਂ ਨੂੰ ਪਤਾ ਲੱਗਿਆ ਵੀ ਜਿਹੜਾ ਇਹਦਾ ਮੰਗੇਤਰ ਹੈ ਸੱਤਵੀਂ 'ਚ ਪੜ੍ਹਦਾ ਹੈ, ਮੁੰਡਾ ਪੜ੍ਹਿਆ ਲਿਖਿਆ, ਉਹ ਲੱਗ ਗਈਆਂ ਮਖੌਲ ਕਰਨ ਦੀਪੋ ਨੂੰ, ਦੀਪੋ ਤੇਰੇ ਵਾਲਾ ਤਾਂ ਉਦੋਂ ਨੂੰ ਅਜੇ 3 ਸਾਲ ਪਏ ਨੇ, 10 ਪੜ੍ਹ ਜੂ, 10 ਪੜ੍ਹ ਕੇ ਪਟਵਾਰੀ ਲੱਗੂ, ਫਿਰ ਅਸੀਂ ਕਿਹਾ ਕਰਾਂਗੇ ਸਾਡੀ ਦੀਪੋ ਨਾ ਪਟਵਾਰਨ ਆ ਗਈ, ਸਾਡੀ ਦੀਪੋ, ਤੇਰਾ ਨਾਂ ਪਟਵਾਰਨ ਪਟਵਾਰਨ ਚੱਲਿਆ ਕਰਾਂਗੇ ਅਸੀਂ, ਤੈਨੂੰ ਬਲਾ ਤਾਂ ਆਖਿਆ ਕਰਾਂਗੇ ਪਟਵਾਰਨ ਕਹਿ ਕੇ ਬੁਲਾਇਆ ਕਰਾਂਗੇ।
ਹਾਂ ਹਾਂ, ਹਾਂ।
ਉਹਨੇ ਬੜਾ ਗਿਲਾ ਕਰਨਾ, ਬਹੁਤ ਉਹਨਾਂ ਨੇ ਮਖੌਲ ਕਰਨੇ। ਮਖੌਲ ਕਰਨ ਦੇ ਨਾਲ ਉਹਨੇ ਇੰਨਾ ਗਿਲਾ ਕਰਨਾ, ਗੱਲ ਮੁਕਾ ਲੜ ਵੀ ਪੈਂਦੀ ਸੀ ਕਈ ਵਾਰ। ਜਦੋਂ ਭਾਈ ਇਹ ਗੱਲਾਂ ਚੱਲਦੀਆਂ ਚੱਲਦੀਆਂ, ਹੁਣ ਜਦੋਂ ਨੂੰ 3 ਸਾਲ ਲੰਘੇ, ਉਹ 2 ਗਿਰਾਂ ਫੇਲ ਹੋ ਗਿਆ। 2 ਗਿਰਾਂ ਫੇਲ ਹੋਇਆ ਵਾ ਭਾਈ, ਘਰਦਿਆਂ ਨੇ ਹਟਾ ਲਿਆ ਬਈ ਇਹ ਤਾਂ ਨਹੀਂ ਹੁਣ ਪੜ੍ਹਦਾ। ਚਲੋ ਹਟਾ ਲਿਆ, ਖੇਤੀ ਕਰੀ ਜਾਊ, ਵਾਹਣ ਬਹੁਤ ਤੀ।
ਬਣ ਗਿਆ ਪਟਵਾਰੀ।
ਤੇ ਇਹੋ ਜਿਹਾ ਉਹਨੇ ਪਈ ਨੇ ਸੋਚਣਾ, ਤਾਰਿਆਂ ਕਨੀ ਝਾਕਦੀ ਨੇ ਵੀ ਕਦੇ ਤਾਂ ਉਹਦੇ ਆ ਜਾਣੀ ਮਨ 'ਚ ਉਹਦੀ ਰੂਹ ਆ ਜਾਣੀ।
ਹਾਂ, ਹਾਂ, ਹਾਂ।
ਮੰਗੇਤਰ ਦੀ ਰੂਹ ਨੂੰ ਯਾਦ ਕਰਕੇ ਕਦੇ ਕਹਿਣਾ, ਜੇ ਛੋਟੀ ਮੋਟੀ ਨੌਕਰੀ ਮਿਲ ਜੇ, ਚੱਲ ਮਾੜਾ ਮੋਟਾ ਆਪਦਾ ਜਾਣੀ ਮੌਜ ਕਰਿਆ ਕਰਾਂਗੇ, ਦੋਨੇ ਜੀ ਰਿਹਾ ਕਰਾਂਗੇ ਤੇ ਨਾ ਕਿਸੇ ਦੀ ਹੈ ਹੈ, ਚੰਗਾ ਖਾਇਆ ਕਰਾਂਗੇ, ਚੰਗਾ ਹੰਢਾਇਆ ਕਰਾਂਗੇ, ਨਾ ਕਿਸੇ ਦੀ ਹੈ ਹੈ, ਨਾ ਖੈ ਖੈ, ਆਪਾਂ ਆਹ ਘਰ ਵਾਲੇ ਝਮੇਲੇ ਚੋਂ ਨਿਕਲੇ ਰਹਾਂਗੇ। ਬਈ ਕੀ ਲੈਣਾ ਹੈ, ਬਾਹਲੀਆਂ ਸੀਰੀਆਂ ਪਾਲੀਆਂ ਦੀਆਂ ਰੋਟੀਆਂ ਲਾਹ ਕੇ ਦੋਨੇ ਜੀ ਰਿਹਾ ਕਰਾਂਗੇ। ਜੇ ਕੋਈ ਨੌਕਰੀ, ਪੜ੍ਹ ਕੇ ਨੌਕਰੀ ਨਾਕਰੀ ਮਿਲ ਜੇ ਤਾਂ ਬਾਹਲਾ ਹੀ ਚੰਗਾ ਹੈ। ਯਾਨੀ ਮਨ ਦੇ ਵਿੱਚ ਵਿਚਾਰਾਂ ਦੀਪੋ ਦੇ ਇਹ ਸੀਆਂ। ਉਹ ਭਾਈ ਦੋ ਗਰਾਂ ਫੇਲ ਹੋਇਆ ਕਰਕੇ ਹਟਾ ਲਿਆ। ਹਟਾ ਲਿਆ, ਜਦੋਂ ਸਾਲ ਤਿੰਨ ਲੰਘ ਗਏ, 3 ਸਾਲ ਬਾਅਦ ਵਿਆਹ ਧਰਤਾ।
ਠੀਕ ਹੈ।
ਵਿਆਹ ਜਦੋਂ 3 ਸਾਲ ਬਾਅਦ ਧਰਿਆ ਤੇ ਭਾਈ ਬਰਾਤ ਆ ਗਈ, ਪੱਕੀ 28 ਦੇ ਵਿੱਚ ਉਹਨਾਂ ਦਾ ਯਾਨੀ ਤਾਰਾ ਦੇਤਾ। ਉਹਦੇ ਜਿਹੜਾ ਮੋਰੀ ਸੀ ਇੱਕ, ਦੋ ਮੋਰੀਆਂ ਸੀਆਂ ਉਸ ਮਨ ਬੀਹੀ ਤੇ, ਇੱਕ ਮੋਰੀ ਨੂੰ ਸਾਹਮਣੀ ਰੌਣਕੀ ਰਾਮ ਦੀ ਦੁਕਾਨ ਤੀ। ਤੇ ਉੱਥੇ ਜਦੋਂ ਮਤਲਬ ਉਹ ਬਰਾਤ ਆਈ ਦਾ ਪਤਾ ਲੱਗਿਆ, ਉਹਨਾਂ ਨੇ ਭਾਈ ਦਮਾ ਦਮ ਦੇ ਲਾ ਚਾਹ ਦੀਆਂ ਟੋਕਣੀਆਂ ਲੈ ਕੇ ਗਏ, ਠੰਡਾ ਪਾਣੀ, ਗਰਮੀ ਦੀ ਰੁੱਤ ਬਾਹਲੀ ਸੀ, ਅਜੇ ਦਿਨ ਥੋੜ੍ਹਾ ਜਿਹਾ ਢਾਲੇ ਜਿਹੀ ਪੈਂਦਾ ਸੀ, ਗਰਮੀ ਵੀ ਬੜੀ ਸੀ। ਜਦੋਂ ਜਾ ਕੇ ਪਾਣੀ ਵਾਲਿਆਂ ਨੂੰ ਪਾਣੀ ਪੀ ਲਿਆ ਤੇ ਠੰਡੇ ਚਾਹ ਵਾਲਿਆਂ ਨੇ ਚਾਹ ਦੇ ਗਲਾਸ ਤੱਤੇ ਰੁਮਾਲਾਂ 'ਚ, ਰੇਸ਼ਮੀਆਂ 'ਚ ਭਿਉਂ ਪਾ ਕੇ ਜਦੋਂ ਫੜ ਕੇ ਫੂਕਾਂ ਮਾਰੀਆਂ, ਹੁਣ ਗਰਮੀ ਨਾਲ ਭਿੱਜਣਾ ਹੀ ਤੀ। ਚੱਲ ਕਹਿੰਦੇ ਗਰਮੀ ਹੁਣ ਸਮਾਰ ਕੇ ਮੁੜਕਾ ਨਿਕਲ ਹੀ ਲੈਣ ਦਿਓ, ਬਾਅਦ ਹੀ ਨਹਾਵਾਂਗੇ। ਭਾਈ ਦੂਜਿਆਂ ਨੇ ਮੰਜਿਆਂ ਤੇ ਕੁਛ ਨੇ ਤਾਂ ਤਹਾਂ ਤੋਂ ਕੁੜਤੇ ਆਪਦੇ ਤੇ ਪੱਗਾਂ ਲਾਹ ਕੇ ਕੀਲਿਆਂ ਤੇ ਟੰਗਤੀਆਂ ਤੇ ਉੱਥੇ ਭਜਨੇ ਨਾਈ ਨੇ ਕੜਾਹਾ ਵੀਰਤਾ ਕੋਲੇ, ਗੁਸਲਖਾਨਿਆਂ ਦੇ ਵਿੱਚ ਕੋਲੇ ਪਾਣੀ ਦੇ ਪੰਪ ਦੇ ਭਰ ਭਰ ਤੌੜੇ ਲੱਗ ਗਿਆ ਪਾਉਣ, ਨਹਾਉਣ ਲੱਗ ਗਏ ਗਰਮੀ ਦੇ ਮਾਰੇ ਵੇ। ਉੱਥੋਂ ਦੀ ਉਹ ਬਾਣੀਏ ਦੀ ਦੁਕਾਨ ਚੋਂ ਉੱਚੇ ਘਰ ਵਾਲਿਆਂ ਦੀ ਕੁੜੀ ਸੌਦਾ ਲੈਣ ਆਈ ਨੇ ਜਦੋਂ ਮਾਰੀ ਨਿਗਾਹ ਕਿ ਉਹਦਾ ਜਾਣੀ ਉਸ ਵਕਤ ਚੰਦ ਦਾ ਮੰਜਾ ਨਾ ਮੋਰੀ ਨੂੰ ਸਾਹਮਣਾ ਸੀ। ਉਹ ਦੇਖ ਕੇ ਬੋਲੀ ਬਈ ਇਹ ਤਾਂ ਪ੍ਰਾਹੁਣਾ ਬੜਾ ਸੋਹਣਾ ਹੈ ਦੀਪੋ ਦਾ ਤਾਂ ਕੁੜੇ। ਪਰ ਜਾਣੀ ਉਹਨੇ ਜਾ ਕੇ ਰੌਲਾ ਪਾਤਾ ਕੁੜੀਆਂ 'ਚ, ਭੱਜੀ ਭੱਜੀ ਗਈ, ਦਮ ਚੜ੍ਹਿਆ ਵਾ, ਨੀ ਮੈਂ ਸੌਦਾ ਲੈ ਕੇ ਆਈ ਆਂ ਰੌਣਕੀ ਰਾਮ ਦਿਓਂ, ਤੇਰਾ ਤਾਂ ਪ੍ਰਾਹੁਣਾ ਹੀ ਬਾਹਲਾ ਸੋਹਣਾ ਹੈ। ਕੁੜੀਆਂ ਤਾਂ ਪਹਿਲਾਂ ਹੀ ਦਿਲਾ ਮਖੌਲ ਬਹੁਤ ਕਰਦੀਆਂ ਤੀਆਂ, ਫੇਰ ਚੱਕ ਲਈ ਤਹਾਂ ਮਖੌਲਾਂ ਦੇ ਨਾਲ ਭਾਈ। ਤੇ ਨੀ ਤੈਨੂੰ ਕੀ ਮੁਸ਼ਕ ਆ ਗਿਆ, ਇੱਕ ਬੋਲੀ, ਤੈਨੂੰ ਕੀ ਮੁਸ਼ਕ ਆ ਗਿਆ, ਹੋਰ ਕਿਹੜਾ ਕਿਸੇ ਦੇ ਸਿਹਰੇ ਨਹੀਂ ਬੰਨ੍ਹੇ ਹੋਣੇ ਕਿ ਹੋਰ ਪੜ੍ਹਿਆ ਲਿਖਿਆ ਨਹੀਂ ਹੋਣਾ? ਨਾ ਕੁੜੇ, ਜਮਾਂ ਪੌਂਚੀ ਬੰਨ੍ਹੀ ਕੀਤੀ, ਹੁਣ ਸਿਹਰੇ ਕੌਣ ਬੰਨ੍ਹਦਾ? ਉਹ ਬਾਹਰਲੀ ਕੋਠੀ ਵਾਲਿਆਂ ਦਾ ਪ੍ਰਾਹੁਣਾ ਆਇਆ ਸੀ, ਉਹਦੇ ਕੋਈ ਸਿਹਰੇ ਨਹੀਂ ਤੇ ਬੰਨ੍ਹੇ ਵੇ, ਉਹਦੇ ਤਾਂ ਕੱਲੀ ਪੌਂਚੀ ਪੌਂਚੀ ਬੰਨ੍ਹੀ ਵੀ ਸੀਗੀ। ਦੇਖਿਆ ਹੁਣ ਕੌਣ ਬੰਨ੍ਹਦਾ ਸਿਹਰੇ, ਹੁਣ ਨਹੀਂ ਕੋਈ ਬੰਨ੍ਹਦਾ ਸਿਹਰੇ, ਪੜ੍ਹੇ ਲਿਖੇ ਤਾਂ ਨਹੀਂ ਹੋਈ ਨਹੀਂ ਸਿਹਰੇ ਬਾਹਲੇ ਬੰਨ੍ਹ ਕੇ ਰਾਜੀ। ਮੈਨੂੰ ਤਾਂ ਪੱਕੀ ਗੱਲ ਹੈ ਵੀ ਜਮਾਂ ਪ੍ਰਾਹੁਣਾ ਲੱਗਿਆ, ਵੀ ਹੈਗਾ ਹੀ ਪ੍ਰਾਹੁਣਾ ਸੀ। ਮੋਰੀ ਨੂੰ ਸਾਹਮਣਾ ਮੰਜਾ, ਜੇ ਸ਼ੱਕ ਹੈ ਤਾਂ ਜਾ ਕੇ ਦੇਖ ਆਇਓ। ਭਾਈ ਉੱਥੋਂ ਜਿਉਂ ਤੁਰੀ, ਜਾਣੀ ਮਤਲਬ ਕਹਿੰਦੀ ਮੈਂ ਜਾਂਦੀ ਹਾਂ। ਉੱਥੋਂ ਭਾਈ ਛਿੰਦੋ ਚੱਲ ਪਈ। ਛਿੰਦੋ ਭੱਜੀ ਜਾਂਦੀ ਐ ਤੇ ਮੂਹਰਿਓਂ ਭੱਜਣਾ ਨਾਈ ਆਉਂਦਾ ਚੱਕਵੇਂ ਪੈਰ, ਕੋਈ ਘਰੋਂ ਚੀਜ਼ ਲੈਣ। ਚਾਚਾ ਖੜ੍ਹੀਂ ਮਾੜਾ ਜਿਹਾ। ਕਹਿੰਦਾ ਹਾਂ। ਭਲਾ ਜੰਨ 'ਚ ਕਿੰਨੇ ਕੁ ਬੰਦੇ ਪੜ੍ਹੇ ਲਿਖੇ ਪਏ ਜੇ ਦੇਖੇ ਹੋਣਗੇ ਤਾਂ ਜੰਨ ਆ ਗਈ ਨਾ? ਕਹਿੰਦਾ ਹਾਂ, ਜੰਨ ਤਾਂ ਭਾਈ ਆ ਗਈ। ਮੈਨੂੰ ਤਾਂ ਭਾਈ ਐਂ ਲੱਗਿਆ ਵੀ ਇੱਕੋ ਹੀ ਮੁੰਡਾ ਜਿਵੇਂ ਪੜ੍ਹਿਆ ਜਾ ਹੁੰਦਾ, ਵੀ ਹੋਰ ਤਾਂ ਸਾਰੇ ਅਨਪੜ੍ਹ ਜੇ ਨਾ, ਐਂ ਲੱਗਦਾ ਵੀ ਨਰਮਾ ਗੁੜਦੇ ਗੁੜਦੇ ਜੇ ਜਿਵੇਂ ਜਾਣੀ ਨਹਾ ਕੇ ਬਸ ਕੱਪੜੇ ਪਾ ਕੇ ਆ ਗਏ, ਵੀ ਇੱਕੋ ਹੀ ਮੁੰਡਾ ਮੈਨੂੰ ਤਾਂ ਪੜ੍ਹਿਆ ਜਾ ਲੱਗਿਆ। ਉੱਥੇ ਹੀ ਮਗਰ ਭੱਜਿਆ ਕੇ ਮੁੜੇ, ਨਹੀਂ ਗੱਲ ਕੁੜੀਏ ਸੱਚੀ ਆ ਨੀ ਇਹਦੀ, ਇੱਕੋ ਹੀ ਮੁੰਡਾ ਪੜ੍ਹਿਆ ਵਾ ਕਹਿੰਦੇ ਨੇ, ਫਿਰ ਉਹੀ ਹੈ ਤੇਰੇ ਵਾਲਾ ਹੀ, ਤੇਰੇ ਵਾਲਾ ਹੀ ਪੜ੍ਹਿਆ ਵਾ ਇਕੱਲਾ। ਉਹ ਤਾਂ ਗੱਲ ਤਾਂ ਇਹਦੀ ਫਿਰ ਸੱਚੀ ਹੈ। ਐਂ ਕਰੋ ਫਿਰ ਆਪਾਂ ਕਰੋ ਤਿਆਰੀ। ਕੁੜੀਆਂ ਨੇ ਭਾਈ ਇਕੱਠੀਆਂ ਹੋ ਕੇ ਵਿੱਚ ਹੀ ਦਿਲ ਦੀਪੋ ਦੇ ਘਸਮੈਲੇ ਜਿਹੇ ਕੱਪੜੇ ਪਾਏ ਅੱਗੇ ਤੇ ਵਿੱਚ ਦੀਪੋ ਰਲਾ ਲਈ। ਚੱਲ ਪਈਆਂ ਭਾਈ ਰੌਣਕੀ ਰਾਮ ਦੀ ਦੁਕਾਨ ਤੇ ਨੂੰ। ਰੌਣਕੀ ਰਾਮ ਦੀ ਹੁਣ ਨਿਗਾਹ ਮੋਰੀ 'ਚ ਸਾਰੀਆਂ ਦੀ। ਭਾਈ ਰੌਣਕੀ ਰਾਮ ਦੀ ਦੁਕਾਨ ਤੇ ਗਏ, ਤਾਇਆ ਮਹਿੰਦੀ ਦੇਈਂ, ਤਾਇਆ ਮਹਿੰਦੀ ਲਾਲ ਰੰਗ ਦੀ ਦੇਈਂ, ਵਧੀਆ ਕੋਈ ਦੇਖ ਕੇ। ਉਹ ਕਹਿੰਦਾ ਭਾਈ ਮੈਂ ਮਹਿੰਦੀ ਨਾ ਫਿਹਾ ਕੇ ਲੈ ਕੇ ਆਇਆ ਸੀ ਹੁਣੇ ਜਾਣੀ ਬਾਜ਼ਾਰੋਂ, ਅਜੇ ਵੀ ਕੁੜੀਆਂ ਅਜੇ ਤੀਆਂ 'ਚ ਟਾਈਮ ਖਾਸਾ, ਬਈ ਮੈਂ ਉਹ ਰੋਸ਼ਨਦਾਨ ਤੇ ਧਰਤੀ, ਹੁਣ ਘਰੋਂ ਪੌੜੀ ਲਿਆਉਣੀ ਪਊ ਜਾ ਕੇ, ਫੇਰ ਜਾ ਕੇ ਤਾਹਾਂ ਲਾਹ ਕੇ ਦੇਣੀ ਪਊ। ਕੋਈ ਨਹੀਂ, ਮੈਂ ਮੁੰਡੇ ਨੂੰ ਬਹਾ ਕੇ ਜਾ ਕੇ ਲਿਆ ਕੇ ਦਿੰਨਾ, ਕੋਈ ਨਹੀਂ ਦਿੰਨਾ ਤੁਹਾਨੂੰ ਮਹਿੰਦੀ। ਕੁੜੀਆਂ ਦੀ ਸਾਰੀਆਂ ਦੀ ਨਿਗਾਹ ਮੋਰੀ 'ਚ। ਭਾਈ ਮੋਰੀ 'ਚ ਖੜ੍ਹੇ ਨੇ, ਹਾਕ ਮਾਰਤੀ, ਉਹ ਯਾਰਾਂ ਨੂੰ ਵੀ ਲੈ ਦਿਓ 1 ਰੁਪਈਏ ਦੀਆਂ ਲੈਂਚੀਆਂ। ਭਾਈ ਦੇਖ ਨੀ ਛਿੰਦੋ ਬੋਲਦੀ ਐ, ਕਿੰਨੇ ਪੜ੍ਹੇ ਲਿਖੇ ਉਹ ਬੇਸ਼ਰਮ ਹੁੰਦੇ ਨੇ, ਲੈ ਸ਼ਰਮ ਹੀ ਨਹੀਂ ਕਰਦਾ, ਲੈ ਇਹ ਸਿੱਧੇ ਹੀ ਬੋਲੀ ਜਾਂਦਾ। ਉਹ ਕਹਿੰਦਾ ਲੈਂਚੀਆਂ ਹੀ ਮੰਗੀਆਂ ਨੇ, ਸ਼ਰਮ ਵਾਲੀ ਇਹ ਜੀ ਇਹ ਕਿਹੜੀ ਗੱਲ ਐ, ਹੈਂ? ਉਹ ਕਹਿੰਦੀ ਲੈਂਚੀਆਂ ਲੈਣੇ ਕੋਈ ਦਵਾਨੀ ਚਵਾਨੀ ਦੇ, ਹੁਣ ਤੂੰ ਤਾਂ ਰੁਪਈਆ ਕੱਢ ਕੇ ਖੜ੍ਹ ਗਿਆ ਵੀ ਲੈਂਚੀਆਂ ਦਵਾਨੀ। ਉਹ ਕਹਿੰਦਾ ਦਵਾਨੀਆਂ ਚਵਾਨੀਆਂ ਨਹੀਂ ਸਾਡੇ ਪਿੰਡਾਂ 'ਚ ਹੁੰਦੀਆਂ, ਸਾਡੇ ਕੋਲ ਤਾਂ ਰੁਪਈਏ ਹੀ ਹੁੰਦੇ ਨੇ। ਤਾਂ ਉਹ ਕਹਿੰਦੀ ਵੀ ਸਾਡੇ ਲੈਂਚੀਆਂ ਨਹੀਂ ਹੁੰਦੀਆਂ, ਸਾਡੇ ਤਾਂ ਲੌਂਗ ਹੀ ਹੁੰਦੇ ਨੇ, ਦੁਕਾਨਾਂ 'ਚ ਸਾਡੇ ਵੀ ਨਹੀਂ ਲੈਂਚੀਆਂ ਹੁੰਦੀਆਂ ਨਾ। ਤਾੜੀ ਮਾਰ ਕੇ ਹੱਸ ਪਈਆਂ। ਉਹ ਜਦੋਂ ਤਾੜੀ ਮਾਰ ਕੇ ਹੱਸ ਕੇ ਕਹਿੰਦੀ ਸਾਡੇ ਤਾਂ ਲੌਂਗ ਹੀ ਹੁੰਦੇ ਨੇ। ਉਹ ਕਹਿੰਦਾ ਤੇ ਮੈਨੂੰ ਢੇਰ ਲੱਗਿਆ ਪਿਆ ਦੀਂਹਦਾ ਲੈਂਚੀਆਂ ਦਾ, ਦੇਖ ਤਾਂ ਸਹੀ ਕਿੰਨੀਆਂ ਲੈਂਚੀਆਂ ਨੇ, ਇੱਕ ਨੂੰ ਤਾਂ ਕੱਲ੍ਹ ਨੂੰ ਲੈ ਜਾਂਗੇ, ਬਾਕੀ ਦੀ ਹੋਰ ਦੇਖੀ ਜਾਂਦੇ ਆ ਕਿਹੜੀ ਦੀ ਸਾਈ ਫੜਾ ਕੇ ਜਾਂਦੇ ਆ, ਤੇ ਇੱਕ ਨੂੰ ਤਾਂ ਲੈ ਜਾ। ਅੱਛਾ, ਕਹਿੰਦੀ ਤੈਂ ਮੂੰਹ ਥਾਈਂ ਕਦੇ ਸ਼ੀਸ਼ੇ 'ਚ ਮੂੰਹ ਵੀ ਦੇਖਿਆ? ਤੇਰਾ ਬੂਥਾ ਆ ਦੇਖ ਕਿਹੋ ਜਿਹਾ ਤਾਂ ਹੈਗਾ ਤੇਰਾ ਬੂਥਾ, ਇਹੋ ਜਿਹੇ ਨਾਲ ਤੇਰੇ ਨਾਲ ਕਿਹੜੀ ਤੁਰ ਪਊ ਵੇ? ਤੇ ਉਹ ਦੂਜੀਆਂ ਤਾੜੀ ਮਾਰ ਕੇ ਉਦੋਂ ਨੂੰ ਹੱਸ ਪਈਆਂ। ਫੇਰ ਉਹਨੇ ਇਹ ਗੱਲ ਦੇ ਬਈ ਉਦੋਂ ਨੂੰ ਉਹਨੇ ਭਾਈ ਕਹਿੰਦੀ ਚੰਗਾ ਫਿਰ ਜੇ ਲਿਆ ਲੈ ਕੁਝ ਲੈਣਾ ਤਾਂ ਫਿਰ ਗਾਹਾਂ ਥੱਲੇ ਸਿੱਟ ਦੇ ਰੁਪਈਆ। ਉਹ ਕਹਿੰਦਾ ਇਹਨੂੰ ਕੰਡੇ ਤਾਂ ਨਹੀਂ ਲੱਗੇ ਵੇ, ਗਾਹਾਂ ਆ ਕੇ ਫੜ ਕੇ ਲੈ ਜਾ। ਜਦੋਂ ਉਦੋਂ ਭਾਈ ਗਈ ਦੇ ਲੈ ਸ਼ਿਬੋ, ਉਹਨੇ ਝੁੱਟ ਮਾਰ ਕੇ ਖਿੱਚ ਲਈ ਕਿ ਰੁਪਈਆ। ਕਹਿੰਦੀ ਵੀ ਇਹ ਤਾਂ 1 ਰੁਪਈਆ ਹੈ, ਇਹ ਦੱਸ ਕਿਹੜੇ ਮੁੰਡੇ ਨੂੰ ਭੈਣ ਦਾ ਸਾਕ ਦੇਵੇਂਗਾ, ਉਹ ਦੱਸ ਕਰ ਗੱਲ ਕਿਹੜੇ ਨੂੰ ਦੇਵੇਂਗਾ। ਉਹ ਭਾਈ ਸ਼ਰਮਿੰਦਾ ਜਿਹਾ ਹੋ ਗਿਆ। ਸ਼ਰਮਿੰਦਾ ਜਿਹਾ ਹੋ ਕੇ ਜਦੋਂ ਗੱਲ ਜੀ ਕੋਈ ਕਹਿਣ ਲੱਗਿਆ, ਦੂਜੀਆਂ ਤਾੜੀ ਮਾਰ ਕੇ ਹੱਸ ਪਈਆਂ, ਉਹਦੀ ਗੱਲ ਜਾਣੀ ਰੌਲੇ ਜਿਹੇ 'ਚ ਹੀ ਲਿਖਾਤੀ, ਜਾਣੀ ਬੋਲਿਆ ਤਾਂ ਸਹੀ, ਰੌਲੇ ਜਿਹੇ 'ਚ ਗੱਲ ਲਿਖਾਤੀ। ਉਹ ਕਹਿੰਦੀ ਫਿਰ ਲੈਂਚੀ ਲੈਣੀ ਆ ਤਾਂ ਕੋਈ ਦਵਾਨੀ ਚਵਾਨੀ ਦੇ।
ਤੇ ਉਹ ਕਹਿੰਦਾ, "ਦਵਾਨੀਆਂ ਜਵਾਨੀਆਂ ਤਾਂ ਸਾਡੇ ਹੁੰਦੀਆਂ ਨਹੀਂ, ਸਾਡੇ ਕੋਲ ਤਾਂ ਰੁਪਈਏ ਹੀ ਹੁੰਦੇ ਨੇ, ਇਸੇ ਦੀਆਂ ਹੀ ਲੈ ਦਿਓ, ਮੈਨੂੰ ਤਾਂ ਦਵਾਨੀ ਜਵਾਨੀ ਦੀ ਨਹੀਂ ਲੋੜ।" ਤੇ ਉਹ ਕਹਿੰਦੀ ਵੀ ਸਾਡੇ ਤਾਂ ਫਿਰ ਲੌਂਗ ਹੀ ਹੁੰਦੇ ਨੇ, ਸਾਡੇ ਲੈਂਚੀਆਂ ਨਹੀਂ ਹੁੰਦੀਆਂ। ਇਹ ਕੂੰ ਮਖੌਲ ਕਰਦੀਆਂ ਨੂੰ ਉਦੋਂ ਭਾਈ ਰੌਣਕੀ ਰਾਮ ਦੇ ਲੈ ਪੌੜੀ ਲੈਣ ਗਿਆ ਵਾ ਤੀ, ਉਹ ਮੁੜਿਆ ਆ। ਉਹ ਕੁੜੀਓ ਕਹਿੰਦਾ ਪਰਾਂ ਹੋ ਜਾ, ਮਾਰੀ ਜਦੋਂ ਉਹਨੇ ਘੰਗੂਰ ਤੇ ਪੌੜੀ ਨਾ ਵੱਜੇ ਕਿਸੇ ਦੇ। ਪੌੜੀ ਲਾਹ ਕੇ, ਭਾਈ ਕਿੰਨੇ ਦੀ ਲੈਂਚੀ ਆਹ ਲੈਣੀ ਐ ਮੰਨ ਮਹਿੰਦੀ? ਉਹੀ ਜਿਹੜਾ ਰੁਪਈਆ ਭਾਈ ਚੰਦ ਤੋਂ ਖੱਚਿਆ ਤੀ, ਉਸੇ ਉਹੀ ਫੜ ਕੇ ਉਹਨੂੰ ਸਾਹਮਣੇ ਖੜ੍ਹੇ ਨੂੰ ਦੇਖ ਕੇ ਲੈ ਕਹਿੰਦੀ, "ਆਹ ਤਾਇਆ ਰੁਪਈਏ ਦੀ ਹੋਈ ਦੇ ਦੇ।" ਉਹੀ ਰੁਪਈਏ ਦੀ ਲੈ ਕੇ ਲੈਂਚੀਆਂ, ਆਹ ਦੂਜੀ ਮਹਿੰਦੀ ਲੈ ਕੇ ਠੋਛਾ ਦਿਖਾ ਕੇ ਭੀੜੀ ਜਿਹੀ ਬੀਹੀ ਪੈ ਗਈਆਂ ਤੇ ਤੁਰ ਗਈਆਂ। ਤੇ ਜਹਾਂ ਜਾਂਦੀਆਂ ਨੂੰ ਆਪਦੇ ਮੂਹਰੇ ਉਸੇ ਬੀਹੀ ਦੇ ਉੱਤੇ, ਉਹ ਬੀਹੀ ਖਤਮ ਹੁੰਦੀ ਤੀ, ਜਾ ਕੇ ਤਾਈ ਦਾ ਘਰ ਤੀ। ਤਾਈ ਦੇ ਘਰ ਦੇ ਪੌੜੀ ਚੜ੍ਹ ਕੇ ਜਾਣੀ ਇਹਨਾਂ ਦੇ ਘਰੇ ਉਤਰਨਾ ਪੈਂਦਾ ਤੀਗਾ, ਜਾਣੀ ਮੰਨ ਤੇ ਉੱਥੇ ਜਾ ਕੇ ਜਾਣੀ ਉਤਰਨਾ ਪੈਂਦਾ ਸੀਗਾ। ਭਾਈ ਜਦੋਂ ਉਹਨਾਂ ਨੇ ਤਾਈ ਬੋਲਦੀ ਆ, "ਨੀ ਕੁੜੀਓ ਕਿੱਧਰ ਤੁਰੀਆਂ ਫਿਰਦੀਆਂ, ਜਾਨੀ ਗੇੜੇ ਦਿੰਦੇ ਫਿਰਦੇ ਹੋਣਗੇ 20 ਦੇ ਵਿੱਚ, ਤੁਸੀਂ 20 'ਚ।" ਸੀਬੋ ਬੋਲੀ, "ਤਾਈ ਬਾਹਰ ਕੰਨੀ ਜਾ ਕੇ ਆਈਆਂ, ਅਸੀਂ ਤਾਂ ਜੰਗਲ ਪਾਣੀ ਜਾ ਕੇ ਆਏ ਆਂ, ਹੁਣ ਅਸੀਂ ਤਾਂ ਹੁਣ ਨਹੀਂ ਜਾਂਦੀਆਂ ਕਿਸੇ ਪਾਸੇ, ਹੁਣ ਘਰੇ ਵੜ ਜਾਂਗੇ ਆ, ਪੌੜੀ ਚੜ੍ਹ ਕੇ ਘਰ ਨੂੰ ਜਾਂਦੇ ਆਂ।" ਉਹ ਦੀਪੋ ਕੇ ਘਰੇ ਜਾ ਉਤਰੀਆਂ, ਜਹਾਂ ਜਾਂਦੀ ਨੂੰ ਫੜਾ, ਲੈ ਫੜ ਨੀ, ਤੇਰੇ ਖਸਮ ਨੇ ਤੈਨੂੰ ਮਹਿੰਦੀ ਲੈ ਕੇ ਦਿੱਤੀ ਐ 1 ਰੁਪਈਏ ਦੀ, ਫੜ। ਨਾਲੇ ਚੂੰਡੀਆਂ ਦੇ ਨਾਲ ਵੱਖੀਆਂ ਖਾ ਲੀਆਂ ਭਾਈ, ਵੱਢ ਵੱਢ ਚੂੰਡੀਆਂ ਉਹਨਾਂ ਨੇ। ਉਹ ਕਹਿੰਦੀ ਵੀ ਮੇਰੇ ਕਿਉਂ ਰੁੱਗ ਭਰਦੀ ਓ? ਉਸੇ ਧਗੜੇ ਨਾਲ ਮੱਥਾ ਲਾ ਲੈਂਦੀਆਂ, ਉਹ ਨਾਲੇ ਥੋਤੋਂ ਭੱਜ ਆਈਆਂ ਛੇਤੀ। ਉਸੇ ਨਾਲ ਪਤੰਦਰ ਨਾਲ ਮੱਥਾ ਲਾਉਂਦੀਆਂ, ਹੁਣ ਮੇਰੇ ਚੂੰਡੀਆਂ ਮੇਰੇ ਵੱਢਣ ਲੱਗੀਆਂ ਪਈਆਂ। ਫਿਰ ਲੈ ਤੈਨੂੰ ਰੁਪਈਏ ਦੀ ਮਹਿੰਦੀ ਹੋਈ ਲੈ ਕੇ ਦਿੱਤੀ ਐ। ਉਹ ਕਹਿੰਦੀ ਖਸਮ ਦੇ ਸਾਰੇ ਹੀ ਰੱਖ ਲਏ ਤੇ ਮਹਿੰਦੀ ਲੈ, ਉਹਨੂੰ ਅੱਧ ਪਚੱਧ ਦੇ ਤਾਂ ਦਵਾਨੀ ਚਵਾਨੀ ਦੀਆਂ ਲੈਂਚੀਆਂ ਦੇਣ ਦੀ। ਦੇਖ ਨੀ ਹੁਣੀ ਲੈ ਉਸੇ ਦੀ ਬਣ ਕੇ ਬਹਿ ਗਈ, ਅਜੇ ਵਿਆਹ ਕੱਲ੍ਹ ਨੂੰ ਐ, ਅੱਜ ਹੀ ਦੇਖ ਲੈ ਉਸੇ ਦੀ ਮੇਰ ਮਾਰਦੀ ਤੁਰੀ ਫਿਰਦੀ, ਅੱਜ ਹੀ ਬਣ ਕੇ ਬਹਿ ਗਈ ਨਾ। ਇਹ ਆਪਾਂ ਨੂੰ ਜਦੋਂ ਪਟਵਾਰੀ ਬਣ ਗਿਆ, ਫੇਰ ਕੋਈ ਨਹੀਂ ਇਹ ਸਿਆਣਿਆ ਕਰਦੀ ਆਪਾਂ ਨੂੰ। ਉੱਥੋਂ ਭਾਈ ਮਖੌਲ ਕਰਦੀਆਂ ਤੇ ਲੈ ਸਾਰੀਆਂ ਬਾਗੀਆਂ, ਜਾ ਉਤਰੀਆਂ ਘਰੇ ਆਪਦੇ ਵਿਹੜੇ 'ਚ। ਵਿਹੜੇ 'ਚ ਜਾ ਕੇ ਉਤਰ ਕੇ ਭਾਈ ਉਹ ਕਹਿੰਦੇ ਚੱਲ ਅੰਦਰ ਬਹਿ ਗਈਆਂ। ਅੰਦਰ ਬਹਿ ਗਈਆਂ ਤੇ ਦੇ ਲੈ ਦੂਆ ਦਿਨ ਭਾਈ ਚੜ੍ਹਿਆ ਤੇ ਉਹਨੇ ਤੜਕੇ ਸਦੇਹਾਂ ਪਾਠੀ ਉਹਨੇ ਆ ਕੇ ਬਾਜਾ ਖੜਕਾਤਾ ਗਿਆਨੀ ਨੇ ਬਾਜਾ, ਤੇ ਉਹ ਆ ਕੇ ਕਹਿੰਦਾ ਭਾਈ ਦੇ ਲੈ ਇਹਨੇ ਬਰਾਤ ਵਾਲੇ ਮੰਗਾ ਲਏ ਤੇ ਮੂਹਰੇ ਗਦੈਲਾ ਵਿਛਾਇਆ ਗਿਆ। ਜਿਹੜਾ ਉਹਦੇ ਮਾਮੇ ਦਾ ਪੁੱਤ ਸਰਬਾਲਾ ਬਣਿਆ ਗਿਆ ਸੀ, ਸਿਹਰੇ ਉਹਦੇ ਬੰਨ੍ਹੇ ਵੇ ਤੇ, ਇਹ ਬਿਨਾਂ ਸਿਹਰਿਆਂ ਤੋਂ ਸੀਗਾ। ਸਰਬਾਲੇ ਨੇ ਸਿਹਰੇ ਸਰਬਾਲੇ ਦੇ ਹੀ ਬੰਨ੍ਹ ਤੇ ਉਹਨਾਂ ਨੇ, ਜਾਂ ਤੇ ਇਹਨੇ ਬਣਾਏ ਨਾ, ਚਾਹੇ ਕਿਵੇਂ ਲਾ ਲੈ। ਉਹਨੇ ਜਦੋਂ ਦੇਖਿਆ ਵੀ ਉਹਦੇ ਵਿੱਚ ਘੁੰਡ ਦੇ ਵਿੱਚ ਦੀ ਮਾੜਾ ਜਿਹਾ ਮੂੰਹ ਕਰਕੇ ਜਦੋਂ ਕੋਲੇ ਲਿਆ ਕੇ ਬਹਾਈ ਗਈ ਦੀਪੋ, ਬਈ ਇਹ ਲੈਂਚੀਆਂ ਵਾਲਾ ਸਿਹਰੇ ਤਾਂ ਜਿਹਦੇ ਬੰਨ੍ਹੇ ਵੇ ਨੇ, ਉਹ ਲੈਂਚੀਆਂ ਵਾਲਾ ਤਾਂ ਹੈ ਨਹੀਂ, ਲੈਂਚੀਆਂ ਵਾਲਾ ਤਾਂ ਆ ਬਹਾਇਆ ਤਾਂ ਲੈਂਚੀਆਂ ਵਾਲਾ ਹੀ ਪਿਆ ਬਰਾਬਰ। ਬਈ ਸਿਹਰੇ ਉਹ ਦੂਏ ਦੇ ਬੰਨ੍ਹੇ ਗਏ ਨੇ। ਮੁੰਡਾ ਉਹ ਵੀ ਸੋਹਣਾ ਸੀਗਾ, ਮਾਮੇ ਦਾ ਪੁੱਤ ਸੀ, ਸਰਬਾਲਾ ਬਣਿਆ ਵਾ। ਫਰਕ ਵੀ ਇਹਨਾਂ ਦਾ 5 ਕੁ ਮਹੀਨਿਆਂ ਦਾ ਹੀ ਸੀ, ਦੱਸਿਆ ਵੀ 5 ਮਹੀਨੇ ਛੋਟਾ ਸੀ ਉਹ।
ਨਰਧੀਰ ਤੀ ਨਾਂ, ਧੀਰਾ ਕਹਿੰਦੇ ਤੇ, ਤੇ ਉਹ 12ਵੀਂ 'ਚ ਪੜ੍ਹਦਾ ਸੀ। ਉਹ ਤਾਂ ਨੰਦਾਂ ਹੋਇਆਂ ਤੋਂ ਬਾਅਦ ਉਦੋਂ ਹੀ ਭੱਗ ਗਿਆ, ਉਹਨੇ ਤਾਂ ਨੰਦ ਨੁੰਦ ਵੀ ਨਹੀਂ ਦੇਖੇ, ਉਹਦਾ ਪਰਚਾ ਪੈਣਾ ਸੀਗਾ। ਉਹ ਤਾਂ ਭੱਜ ਗਿਆ ਜਾਣੀ ਮੰਨ। ਇਹ ਫਿਰ ਪੰਜ ਕੁ ਬੰਦੇ ਨੰਦ ਹੋਇਆਂ ਤੋਂ ਬਾਅਦ ਉਹਦੇ ਵਿੱਚ ਜਦੋਂ ਮਰੋੜੀ ਭਾਈ ਉਹਦੇ ਫੜਾਤੀ ਦੇ ਲੈ ਵੀ ਪੱਲਾ ਫੜਾਓ ਕੁੜੀ ਦਾ, ਸ਼ਬਦ ਪੜ੍ਹਤਾ ਪੱਲੇ ਦਾ, ਮੇਰੀ ਬਾਂਹ ਨਾ ਛੋਡੀਂ ਵੇ ਸੱਜਣਾ ਮੈਂ ਲੜ ਲੱਗੀ ਤੇਰੇ। ਉਹ ਫਿਰ ਜਦੋਂ ਸ਼ਬਦ ਪੜ੍ਹੇ, ਪੜ੍ਹ ਕੇ ਜਾਣੀ ਮੰਨ ਉਹਦੀ ਯਾਦ ਜਾਣੀ ਚਿੱਤ ਦੇ ਵਿੱਚ ਜਾਣੀ ਨਰਧੀਰ ਦੀ ਹੋਈ ਆਵੇ, ਜਦੋਂ ਸਿਹਰੇ ਨਰਧੀਰ ਦੇ ਬੰਨ੍ਹੇ ਗਏ ਤੇ ਨੰਦਾਂ ਤੇ ਬੈਠੀ ਤੀ ਵੀ। ਜਦੋਂ ਨਰਧੀਰ ਦੀ ਹੋਈ ਯਾਦ ਦਿਲ ਆਵੇ ਮੂਹਰੇ, ਜਦੋਂ ਅੰਦਰ ਬੁਲਾਏ ਗਏ ਚਾਰ ਪੰਜ ਮੁੰਡੇ, ਕਹਿੰਦੇ ਵੀ ਛੰਦ ਲਾਓ, ਛੰਦ ਲਾਓ, ਉਦੋਂ ਰਸਮ ਹੁੰਦੀ ਛੰਦ ਲਾਉਣ ਦੀ। ਚੱਲ ਉਹ ਛੰਦ ਛੁੰਦ ਲਾਉਂਦੇ ਰਹੇ ਤੇ ਗੱਲਾਂ ਬਾਤਾਂ ਚੱਲਦੀਆਂ ਰਹੀਆਂ ਤੇ ਚੱਲ ਮਤਲਬ ਉਹਨਾਂ ਨੇ ਫਿਰ ਉਦੋਂ ਬਾਅਦ ਜਾਣੀ ਮੰਨ ਸਾਰਾ ਵਿਹਾਰ ਕਰਕੇ ਅੰਦਰ ਬਹਿ ਕੇ ਤੇ ਫਿਰ ਉਹ ਭਾਈ ਬਰਾਤ ਦੇ ਲੈ ਵਿਆਹ ਕੇ ਲੈ ਗਏ। ਵਿਆਹ ਕੇ ਲੈ ਕੇ ਨਰਧੀਰ ਵਗ ਗਿਆ ਪਹਿਲਾਂ, ਨਰਧੀਰ ਪਹਿਲਾਂ ਗਿਆ ਵਾ। ਦੇਖ ਲੈ ਇਹ ਭਾਈ ਬਾਅਦ ਜਦੋਂ ਬਰਾਤ ਦੂਏ ਦਿਨ ਚੜ੍ਹੀ, ਜਾ ਕੇ ਦੇਖ ਲੈ 2 ਦਿਨ ਰਹੀ, 2 ਦਿਨ ਤੇ ਉੱਥੇ ਲੜਕੀ ਰਹੀ ਤੋਂ ਬਾਅਦ ਫਿਰ ਮਕਲਾਵਾ ਲੈਣ ਆਏ ਬੰਦੇ ਇਹ ਚਾਰ ਪੰਜ, ਚਾਰ ਪੰਜ ਜਾਣੇ ਮਕਲਾਵਾ ਲੈ ਕੇ ਗਏ ਵੇ। ਫਿਰ ਜਾਣੀ ਮਤਲਬ ਉਦੋਂ ਬਾਅਦ ਨਰਧੀਰ 2 ਮਹੀਨਿਆਂ ਬਾਅਦ ਜਾਣੀ ਮੰਨ ਤੇ ਆਪਦੀ ਭੂਆ ਨੂੰ ਤੇ ਫੁੱਫੜ ਨੂੰ ਮਿਲਣ ਆਇਆ। ਇਹ ਲਵੇ ਦੇ ਪਿੰਡ ਕੋਈ ਲਿਹਾਜ਼ ਵਾਲਾ ਮੁੰਡਾ ਕੋਈ ਹੋਰ ਬਿਮਾਰ ਹੋਇਆ ਵਾ ਸੀ, ਉਹਦਾ ਪਤਾ ਲੈਣ ਗਏ ਵੇ ਤੇ ਨਾਲੇ ਉਹਦੀ ਭੂਆ ਨਰਧੀਰ ਦੀ ਤੇ ਨਾਲੇ ਫੁੱਫੜ। ਉਹ ਭਾਈ ਜਦੋਂ ਆ ਕੇ ਜਿਹੜਾ ਸ਼ੀਰੀ ਤੇ ਛੋਟਾ ਭਾਈ ਇਹਦਾ ਮੱਖਣ ਚਾਰਾ ਕੁਤਰਦੇ ਐ ਤੇ ਇਹ ਕੱਖ ਪਾਉਂਦਾ ਤੁਰਿਆ ਫਿਰਦਾ। ਉਹਨਾਂ ਨੇ ਆ ਕੇ ਬੁਲਾਈ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਬੁਲਾ ਕੇ ਭਾਈ ਦੇ ਲੈ ਬਹਿ ਗਏ ਤੇ ਉਹਨਾਂ ਨੇ ਰੋਟੀ ਟੁੱਕ ਦੇ ਲੈ ਖਾ ਕੇ ਸ਼ੀਰੀ ਨੇ ਤੇ ਛੋਟੇ ਮੁੰਡੇ ਨੇ ਮੰਨ ਮੱਖਣ ਨੇ, ਉਹ ਤਾਂ ਨਰਮੇ ਦੀ ਰਾਖੀ ਜਾਂਦੇ ਹੁੰਦੇ, ਉਦੋਂ ਬਰਛੇ ਬੁਰਛੇ ਲੈ ਕੇ ਜਾਂਦੇ ਤੇ ਬਰਛੇ ਲੈ ਕੇ ਉੱਧਰ ਨੂੰ ਤੁਰ ਗਏ। ਤੇ ਉਹਨੇ ਭਾਈ ਆ ਕੇ ਕਹਿੰਦਾ ਵੀ ਮੰਜਾ ਦੇ ਲੈ ਡਾਹ ਤਾ, ਮੰਜੇ ਤੇ ਬਹਿ ਗਿਆ। ਮੰਜੇ ਤੇ ਭਾਈ ਨਰਧੀਰ ਬੈਠਾ ਵਾ, ਉਹਨੇ ਬੈਗ ਖੋਲ੍ਹਿਆ, ਬੈਗ ਖੋਲ੍ਹ ਕੇ ਉਹ ਤੋਂ ਵਿਸਕੀ ਦੀ ਬੋਤਲ ਕੱਢ ਲਈ। ਵਿਸਕੀ ਦੀ ਬੋਤਲ ਕੱਢ ਕੇ ਲਿਆ ਓਏ, ਕਹਿੰਦਾ ਗਲਾਸ ਲਿਆ ਚੱਕ ਕੇ ਚੰਦ। ਚੰਦ ਜਾ ਕੇ ਦੋ ਗਲਾਸ ਚੱਕ ਲਿਆਇਆ ਤੇ ਪੈਗ ਪਾਉਂਦਾ ਜਾਣੀ ਫਿਰ ਨਰਧੀਰ ਬੋਲਦਾ ਐ, ਉਹ ਲਿਆ ਓਏ ਭਾਬੀ ਤੋਂ ਕੁਛ ਨਾਲ ਨੂੰ ਮਾੜਾ ਮੋਟਾ ਕਰਾਰਾ ਕਰੂਰਾ ਤਾਂ ਮੰਗਾ ਲੈ। ਉਹ ਭਾਈ ਉਹਨੇ ਹਾਕ ਮਾਰਤੀ, ਦੀਪੋ ਇੱਥੋਂ ਦਾਲ ਲੈ ਕੇ ਆ। ਉਹਨੇ ਕਟੋਰਾ ਚੱਕਿਆ ਉਹਦੇ ਵਿੱਚੋਂ ਟੋਕਰੇ ਦਿਓਂ ਤੇ ਕਾਛੀ ਦਾ ਵਿੱਚ ਧਰ ਕੇ ਚਮਚਾ ਵਿੱਚ ਦਾਲ ਕੇ ਫੜਾਤੀ ਤੇ ਉਹਨੇ ਹੱਥ ਲੰਬਾ ਘੁੰਡ ਕੱਢ ਕੇ ਜਦੋਂ ਦਾਲ ਫੜਾਉਣ ਆਈ ਉਹ ਕਹਿੰਦਾ, ਓਏ ਵੱਡੇ ਵੀਰ, ਇਹ ਕੰਮ ਕਰਨੋਂ, ਘੁੰਡ ਕਢਾਉਣ ਤੋਂ ਤੁਸੀਂ ਮੇਰੇ ਊਈਂ ਚੱਕ ਕੇ ਮਾਰੋ ਕੁਛ ਨਾ ਕੁਛ, ਜੇ ਮੈਂ ਤੁਹਾਨੂੰ ਨਹੀਂ ਚੰਗਾ ਲੱਗਦਾ। ਮੈਂ ਤਾਂ ਬੇਬੇ ਕਹਿੰਦੀ ਹੁੰਦੀ ਆ ਵੀ 5 ਮਹੀਨੇ ਛੋਟਾ, ਇਹ ਭਾਬੀ ਨੇ ਘੁੰਡ ਦੇ ਲੈ ਕਿੱਡਾ ਹੱਥ ਲੰਬਾ ਘੁੰਡ ਕੱਢਿਆ ਹੈ, ਬਈ ਇਹ ਕੰਮ ਨਾ ਤੋਂ ਐਡੀ ਮੇਰੀ ਬੇਇੱਜ਼ਤੀ ਕਰਨ ਨਾਲੋਂ ਤਾਂ ਨਾ ਤੁਸੀਂ ਊਈਂ ਚੱਕ ਕੇ ਮਾਰੋ ਮੇਰੇ ਕੁਛ। ਤੇ ਉਹ ਜਾਣੀ ਉਹ ਨਹੀਂ ਬੋਲੀ, ਘੁੰਡ ਵਿੱਚ ਦੀ ਹੱਸ ਕੇ ਜਾਣੀ ਮਤਲਬ ਦਾਲ ਫੜਾ ਕੇ ਮੁੜ ਗਈ। ਉਹ ਕਹਿੰਦਾ ਵੀ ਗੱਲ ਤਾਂ ਸੁਣ ਲੈ, ਹੈ ਤਾਂ ਤੂੰ 5 ਮਹੀਨੇ ਸੱਚੀ ਗੱਲ ਮੈਥੋਂ ਛੋਟਾ ਹੀ ਐ, ਪਰ ਹੁਣ ਘੁੰਡ ਚਕਾਈ ਦਾ ਕੁਛ ਨਾ ਕੁਛ ਦੇਣਾ ਪਊ। ਉਹਨੇ ਭਾਈ 100 ਦਾ ਨੋਟ ਕੱਢਿਆ, 100 ਦਾ ਨੋਟ ਕੱਢ ਕੇ ਭਾਈ ਫੜਾਤਾ। ਕਹਿੰਦਾ, ਲੈ ਬਈ। ਉਹ ਕਹਿੰਦੀ, 100 ਦਾ ਕੋਈ ਰਾਹ ਹੈ? ਤੇਰੇ ਹੁਣ ਘਰੇ ਆਏ ਦੇ ਕੱਪੜੇ ਥੋੜ੍ਹੋ ਲਾਹੁਣੇ ਆ ਅਸੀਂ, ਤੂੰ ਪੰਜ ਚਾਰ ਹੈਗੇ ਤਾਂ ਦੇ ਦੇ। ਉਹ ਕਹਿੰਦਾ ਵੀ ਨਾ, ਅਸੀਂ ਤਾਂ ਕਦੇ ਟੁੱਟੇ ਹੋਏ ਰੱਖੇ ਨਹੀਂ, 100 ਦਾ ਨੋਟ ਹੀ ਹੈ। ਭਾਬੀ, ਤੇਰੇ ਮੂੰਹ ਨਾਲੋਂ ਕਿਤੇ ਹੁਣ 100 ਦਾ ਨੋਟ ਕੋਈ ਬਾਹਲਾ ਮਹਿੰਗਾ ਹੈ? ਲੈ ਫੜ 100, ਇੰਨਾ ਕਿੰਨਾ ਕੁ ਬਾਹਲਾ ਹੈਗਾ, ਲੈ ਫੜ ਤੂੰ 100 ਦਾ ਨੋਟ ਹੀ ਰੱਖ ਲੈ। ਉਹ ਕਹਿੰਦਾ, ਚੱਲ ਤੜਕੋਂ ਟੁੱਟੇ ਵੇ ਮੋੜ ਲਈਂ, ਚੱਲ ਰੱਖ ਲੈ, ਬਾਹਲਾ ਉਹ ਕਰਦਾ ਹੈ। ਉਹਨੇ ਭਾਈ ਆ ਗਏ, ਦੁਬਾਰੇ ਹਾਕ ਮਾਰੀ, ਕਹਿੰਦਾ, ਦਾਲ ਤਾਂ ਮੁੱਕ ਗਈ, ਅਚਾਰ ਚੂਰ ਹੀ ਲਿਆ ਦਿਓ। ਜਦੋਂ ਦੁਬਾਰੇ ਦੀਪੋ ਅਚਾਰ ਫੜਾਉਣ ਗਈ ਤੇ ਘੁੰਡ ਦੀਪੋ ਨੇ ਚੱਕਤਾ। ਜਦੋਂ ਲਾਟਣ ਦੇ ਚਾਨਣੇ ਯਾਨੀ ਦੀਪੋ ਕਨੀ ਝਾਕਿਆ, ਝਾਕ ਕੇ ਪਈ ਲਾਈਟ ਜਾਣ, ਨਾਲ ਦੀ ਨਾਲ ਖਮੋਸ਼ ਹੋ ਗਿਆ ਨਰਧੀਰ। ਕਹਿੰਦਾ, ਓਏ ਵੀਰੇ, ਕੀ ਪੁੰਨ ਕਰਿਆ ਤੀ ਤੇਰਾ ਓਏ? ਕਹਿੰਦਾ, ਭਾਬੀ ਤਾਂ ਸੋਹਣੀ ਬਾਹਲੀ ਐ। ਬਹਿ ਜਾ ਓਏ, ਬਹਿ ਜਾ, ਕਹਿੰਦਾ, ਐਵੇਂ ਨਾ ਸਿਰ ਚਾੜ੍ਹੀ ਜਾਈਂ, ਐਵੇਂ ਬਾਹਲਾ ਸਿਰਾ ਕੇ। ਉਹ ਕਹਿੰਦਾ, ਓਏ ਸਿਰ ਤੇ ਭਾਬੀ ਵਰਗੀਆਂ ਤਾਂ ਜੇ ਪੀੜ੍ਹਾ ਡਾਹ ਕੇ ਵੀ ਬੈਠੀਆਂ ਰਹਿਣ ਨਾ ਸਿਰ ਤੇ, ਤਾਂ ਕਿਹੜਾ ਭਾਰ ਲੱਗਦਾ ਇਹਨਾਂ ਦਾ? ਦੇਖ ਤਾਂ ਸਹੀ ਕਿੰਨੀ ਸੋਹਣੀ ਲੱਗਦੀ ਐ, ਇਹ ਤਾਂ ਸੋਹਣੀ ਬਾਹਲੀ ਲੱਗਦੀ ਐ। ਉਹ ਕਹਿੰਦਾ, ਓਏ ਜਾਣ ਦੇ, ਜਾਣ ਦੇ, ਤੂੰ ਰਹਿਣ ਦੇ, ਇੰਨਾ ਨਹੀਂ ਬਾਹਲਾ ਇਹਨਾਂ ਨੂੰ ਸਿਰਾਈ ਦਾ ਹੁੰਦਾ। ਉਹ ਹੱਸਦੀ ਭਾਈ ਘੁੰਡ ਦੇ ਲੈ, ਘੁੰਡ ਤਾਂ ਚੱਕਿਆ ਬਾਈ ਸੀ, ਤੁਰ ਗਈ। ਉਹਨੇ ਪਾਛੇ ਤੇ ਥੰਮਲੇ ਦੇ ਓਹਲੇ ਮੰਜਾ ਡਾਹ ਕੇ ਉਹਦੇ ਸਵੈਟਰ ਦੀਆਂ ਜਾਣੀ ਸਲਾਈਆਂ ਜਿਹੀਆਂ ਲੱਗ ਗਈ ਪਾਉਣ, ਸਵੈਟਰ ਤੇ ਜਾਣੀ ਮੰਨ ਸਲਾਈਆਂ ਲੱਗ ਗਈ ਪਾਉਣ। ਤੇ ਉਦੋਂ ਨੂੰ ਉਹ ਕਹਿੰਦਾ, ਐਂ ਕਰ ਵੀਰੇ, ਤੂੰ ਬੈਠ, ਮੈਂ ਨਾਲੇ ਤਾਂ ਪਸ਼ੂਆਂ ਕੰਨੀ ਗੇੜਾ ਮਾਰ ਆਵਾਂ ਤੇ ਨਾਲੇ ਚਾਰਾ ਚੂਰਾ ਜਾਂ ਟੋਕਰਾ ਭਰ ਕੇ ਸਿੱਟ ਆਵਾਂ, ਕਦੇ ਲੈ ਕੁਤਰਿਆ ਪਿਆ। ਤੇ ਉਹ ਕਹਿੰਦਾ, ਚੰਗਾ ਜਾ ਆ। ਜਦੋਂ ਉਹ ਟੋਕਰਾ ਚੱਕ ਕੇ ਕੱਖਾਂ ਦਾ ਪਾਉਣ ਗਿਆ, ਉਹਨੇ ਭਾਈ ਸਵਾਤ ਚ ਦੇ ਲੈ ਸੰਦੂਕ ਤੀ, ਸੰਦੂਕ ਦੇ ਵਿੱਚੋਂ ਜਿਹੜਾ ਖਰੋਸ਼ੀਏ ਨਾਲ ਬੁਣਿਆ ਵਾ ਰੁਮਾਲ ਤੀ, ਉਹ ਲਿਆ ਕੇ ਨਰਧੀਰ ਦੇ ਪੱਟਾਂ ਤੇ ਧਰਤਾ। ਲੈ ਵੇ ਦਿਉਰਾ, ਤੈਂ ਵੀ 100 ਰੁਪਈਆ ਦਿੱਤਾ ਤੀ ਘੁੰਡ ਚਕਾਈ, ਲੈ ਮੇਰੀ ਭਾਬੀ ਦੀ ਵੀ ਨਿਸ਼ਾਨੀ ਲੈ ਜਾ। ਲੈ ਉਹਨੇ ਪਹਿਲਾਂ ਮੂੰਹ ਨਾਲ ਚੁੰਮਿਆ, ਮੂੰਹ ਨਾਲ ਚੁੰਮ ਕੇ ਜਾਣੀ ਮੱਥੇ ਨੂੰ ਲਾ ਕੇ ਜਾਣੀ ਗੱਲ ਮੁਕਾ ਦੇ, ਲੈ ਭਾਬੀ, ਤੇਰੀ ਤਾਂ ਨਿਸ਼ਾਨੀ ਮੈਂ ਹਿੱਕ ਨਾਲ ਲਾ ਕੇ ਰੱਖਿਆ ਕਰੂੰ, ਤੇ ਤੇਰੀ ਨਿਸ਼ਾਨੀ ਨਹੀਂ ਭਾਬੀ ਮੈਂ ਗਮਾਉਂਦਾ। ਉੱਥੋਂ ਭਾਈ ਉਹਨੇ ਜਾਣੀ ਉਦੋਂ ਜਦੋਂ ਮੁੜਿਆ, ਕਹਿੰਦੇ ਲੈ ਵੀ ਪੇਗ ਪਾਈਏ ਫੇਰ ਹੋਰ। ਹੋਰ ਪੇਗ ਪਾ ਕੇ ਉਹ ਤਾਂ ਜਾਣੀ ਦਾਰੂ ਆਪਦੀ ਜਾਂ ਤਾਂ ਰੂੜੀ ਮਾਰਕਾ ਪੀਂਦਾ ਰਿਹਾ ਤੀ ਤੇ ਜਾਂ ਮਸਾਲੇਦਾਰ ਤੇ ਜਿਹੜੀਆਂ ਠੇਕੇ ਖਾਛਾ ਤੇ ਹਮੀਰਾ ਬਣੀਆਂ ਹੁੰਦੀਆਂ ਤੀ ਉਹ ਪੀਤੀਆਂ ਤੀਆਂ। ਜਾਣੀ ਉਹਨੇ ਇਹ ਦਾਰੂ ਜਾਣੀ ਅੰਗਰੇਜ਼ੀ ਪੀਤੀ ਨਹੀਂ ਸੀ ਕਿਤੇ। ਉਹ ਦਾਰੂ ਦਾ ਠੰਡਾ ਹੋ ਕੇ ਨਸ਼ਾ ਚੜ੍ਹਦਾ ਤੀ ਤਾਂ ਜਾਣੀ ਉਹ ਦੂਜੀ ਜਾਣੀ ਥੋੜ੍ਹਾ ਜਿਹਾ ਛੇਤੀ ਠੋਕਰ ਮਾਰ ਜਾਂਦੀ ਹੈ। ਉਹ ਹੌਲੀ ਨਸ਼ਾ, ਇਹ ਨਰਧੀਰ ਪੇਗ ਛੋਟਾ ਪਾਉਂਦਾ ਸੀ ਤੇ ਉਹ ਥੋੜ੍ਹਾ ਜਿਹਾ ਵੱਡਾ ਪਾਉਂਦਾ ਰਿਹਾ। ਉਹ ਤਾਂ ਭਾਈ ਜਦੋਂ ਹੋਣ ਲੱਗਿਆ, ਜਾਣੀ ਮਾੜਾ ਜਿਹਾ ਅੱਖ ਜਿਹੀ ਲੱਗਿਆ ਮੀਚਣ, ਫਿਰ ਉਹ ਕਹਿੰਦਾ, ਭਾਬੀ ਰੋਟੀਆਂ ਪਾ। ਨਰਧੀਰ ਕਹਿੰਦਾ, ਲੈ ਰੋਟੀ ਖਾਵਾਂਗੇ। ਉਹ ਰੋਟੀ ਕਹਿੰਦਾ ਖਾ ਲਾਂਗੇ। ਓਏ ਲੈ ਫਿਰ ਹੁਣ ਆਪਾਂ ਪ੍ਰੇਮ ਪਿਆਲਾ ਤਾਂ ਪੀ ਲੈ। ਕਹਿੰਦਾ, ਵੀਰੇ ਪੁਰਾਣੀ ਰਸਮ ਕਰਕੇ ਹਟੇਂਗਾ, ਲੈ ਪ੍ਰੇਮ ਪਿਆਲਾ ਪਾ ਲੈ। ਪ੍ਰੇਮ ਪਿਆਲਾ ਪਾਉਂਦੇ ਨੇ, ਜਦੋਂ ਉਹਨੇ ਗਲ ਗਸਾ ਕਰ ਲਿਆ ਗਲਾਸ ਕਰਕੇ, ਪਾਣੀ ਪਾ ਕੇ ਫੜਾ ਤਾ ਨਰਧੀਰ ਨੂੰ, ਲੈ ਫੜ। ਉਹਨੇ ਤਾਂ ਦੋ ਘੁੱਟਾਂ ਭਰ ਕੇ ਬਾਕੀ ਵਾਪਸ ਕਰਤਾ ਉਹਦੇ ਕੰਨੀ। ਉਹ ਪਹਿਲਾਂ ਹੀ ਦੂਏ ਲੋਟ ਹੋਇਆ ਵਾ ਸੀ ਪਹਿਲਾਂ ਹੀ। ਉਹ ਦੇਖ ਕੇ ਜਦ ਲਾਟਣ ਦੇ ਚਾਨਣੇ ਤਾਹਾਂ ਕਰਕੇ ਗਲਾਸ ਕਰੇ, ਉਹ ਵੀਰਾ ਇਹ ਤਾਂ ਬੁੱਲ੍ਹਾਂ ਨੂੰ ਲਾ ਕੇ ਹੀ ਮੋੜਤੀ, ਗਲਾਸ ਤਾਂ ਜੀ ਓਨਾ ਹੀ ਪਿਆ। ਉਹ ਚੱਲ ਪੀ ਲੈ, ਪੀ ਲੈ, ਕੀ ਹੁੰਦਾ, ਮੈਂ ਨਹੀਂ ਕਦੇ ਬਾਹਲੀ ਪੀਤੀ। ਉਹਨੇ ਭਾਈ ਉਹ ਵੀ ਪੀ ਲਿਆ। ਉਹ ਪੀ ਕੇ ਲਿਆ ਭਾਬੀ ਰੋਟੀਆਂ ਪਾ ਲਿਆ। ਰੋਟੀਆਂ ਪਾ ਕੇ ਉਹਨੇ ਤਾਂ ਇੱਕ ਬੁਰਕੀ ਅਜੇ ਲਾਈ ਨਹੀਂ ਤੇ ਲਾ ਕੇ ਟੇਢਾ ਜਿਹਾ ਹੋ ਗਿਆ ਉਹ ਤਾਂ। ਉਹਨੇ ਉੱਥੋਂ ਮੌਰਾਂ ਤੋਂ ਮੋਢਿਆਂ ਤੋਂ ਫੜਿਆ, ਮੋਢਿਆਂ ਤੋਂ ਫੜ ਕੇ ਲੋਟ ਕਰਕੇ ਮੰਜੇ ਤੇ, ਤੇ ਉਹਦੇ ਤੇ ਖੇਸ ਜਾਣੀ ਦੇ ਤਾ ਅੱਧੇ ਤੇ, ਅੱਧੇ ਤੇ ਖੇਸ ਦੇ ਕੇ ਆਪ ਰੋਟੀਆਂ ਪੰਜ ਚਾਰ ਕੁ ਖਾਧੀਆਂ। ਪੰਜ ਚਾਰ ਖਾ ਕੇ, ਭਾਬੀ ਲੈ ਜਾ ਭਾਂਡੇ ਚੱਕ ਕੇ। ਭਾਬੀ ਭਾਂਡੇ ਚੱਕਣ ਆਈ, ਕਹਿੰਦਾ, ਭਾਬੀ ਤੜਕੇ ਹੀ ਮਾਂਜ ਲਈਂ ਭਾਂਡੇ, ਕਿਹੜਾ ਹੁਣ ਐਡੀ ਛੇਤੀ ਕੀ ਹੁੰਦਾ ਹੈ, ਬਹਿ ਕੇ ਗੱਲਾਂ ਤਾਂ ਕਰ ਲੈ 4 ਮਿੰਟ। ਉਹ ਕਹਿੰਦੀ, ਗੱਲਾਂ ਹੀ ਤੜਕਿਓਂ ਕਰਾਂਗੇ, ਭਾਂਡੇ ਵੀ ਤੜਕਿਓਂ ਹੀ ਮਾਂਜਾਂਗੇ, ਹੁਣ ਤੂੰ ਪੈ ਜਾ। ਭਾਈ ਉਹਨੇ ਪਾਛੇ ਤੇ ਹੋ ਕੇ ਮੰਜਾ ਆਪਦਾ ਦੀਪੋ ਨੇ ਡਾਹ ਲਿਆ। ਉਹਨੂੰ ਨੀਂਦ ਕਿੱਥੇ, ਕਦੇ ਤਾਂ ਖੇਸ ਤਾਂ ਅੱਧ ਥਾਈਂ ਖਿੱਚ ਲਿਆ ਕਰੇ, ਕਦੇ ਜਮਾਂ ਪੈਰਾਂ ਤੋਂ ਲਾਹ ਦਿਆ ਕਰੇ। ਜਦੋਂ ਦੀਪੋ ਦੇ ਮੰਜੇ ਕੰਨੀ ਝਾਕਿਆ, ਲਾਟਣ ਵੱਡੀ ਕਰ ਹੀ ਦਿੱਤੀ ਤੀ ਉਹਨਾਂ ਨੇ। ਜਦੋਂ ਲਾਟਣ ਜਾਣੀ ਉਹਦੇ ਐਂ ਲੱਗਿਆ ਵੀ ਹਨੇਰੇ ਦੇ ਵਿੱਚ ਵੀ ਜਾਣੀ ਉਹਦੀਆਂ ਅੱਖਾਂ ਜਿਵੇਂ ਬਿੱਲੀ ਦੀ ਵਾਂਗੂ ਐਂ ਮਸ਼ਾਲ ਵਾਂਗੂ ਮੱਚਦੀਆਂ ਹੁੰਦੀਆਂ ਨੇ। ਜਾਣੀ ਉਹਨੂੰ ਐਂ ਲੱਗਿਆ ਵੀ ਜਾਣੀ ਨਰਧੀਰ ਜਾਣੀ ਮੇਰੀ ਮੰਜੇ ਦੀ ਬਾਹੀ ਤੇ ਬੈਠਾ। ਜਦੋਂ ਮੰਜੇ ਬਾਹੀ ਤੇ ਹੱਥ ਫੇਰ ਕੇ ਦੇਖੇ ਤਾਂ ਜਾਣੀ ਬਾਹੀ ਖਾਲੀ ਪਈ ਹੋਇਆ ਕਰੇ। ਜਾਣੀ ਦੂਜਾ ਦੂਜੇ ਦੇ ਨਾਲ ਸਾਰੀ ਰਾਤ ਭਾਈ ਕੋਈ ਨਹੀਂ, ਅੱਧੀ ਰਾਤ ਰਾਤ ਟੱਪ ਗਈ। ਅੱਧੀ ਰਾਤੋਂ ਰਾਤ ਟੱਪੀ ਵੀ ਉੱਠਿਆ ਨਰਧੀਰ, ਉੱਠ ਕੇ ਸਵਾਜ ਚੋਂ ਬਾਹਰ ਨਿਕਲਿਆ, ਬਾਹਰ ਚੋਂ ਬਾਹਰ ਨਿਕਲ ਕੇ ਗੇੜੇ ਗੂੜੇ ਜਿਹੇ ਦੇ ਕੇ ਜਾ ਕੇ ਭਾਈ ਦੀਪੋ ਦੇ ਮੰਜੇ ਤੇ ਵਗ ਗਿਆ। ਬਾਹੀ ਤੇ ਬਹਿ ਕੇ ਕਹਿੰਦਾ, ਭਾਬੀ ਨਹੀਂ ਬਾਹਲਾ ਹੀ ਬੁਖਾਰ ਹੋਇਆ ਪਿਆ ਤੁਹਾਡੀ ਦਾ, ਪਤਾ ਨਹੀਂ ਕੀ ਗੱਲ ਹੈ, ਨਾ ਤਾਂ ਸਾਰੀ ਰਾਤ ਅੱਧੀ ਰਾਤੋਂ ਰਾਤ ਉੱਤੋਂ ਟੱਪ ਗਈ, ਨਾ ਤਾਂ ਆਈ ਆ ਨੀਂਦ ਤੁਹਾਡੇ ਇੱਥੇ, ਪਤਾ ਨਹੀਂ ਕੀ ਗੱਲ ਹੈ ਤੁਹਾਡੀ ਸਬਾਤ ਤੇ ਤਾਂ ਡਰ ਲੱਗੀ ਜਾਂਦਾ ਤੁਹਾਡੀ ਸਬਾਤ ਚੋਂ ਤਾਂ, ਨਾ ਤਾਂ ਆਈ ਆ ਨੀਂਦ। ਤੇ ਆਹ ਨਾਲੇ ਮੱਥੇ ਤੇ ਦੇਖ ਹੱਥ ਧਰ ਕੇ, ਇੰਨਾ ਮੱਥਾ ਮੱਚਦਾ ਨਾ, ਇੰਨਾ ਜਾਣੀ ਕਿ ਬੁਖਾਰ ਚੜ੍ਹਿਆ ਵਾ ਆਪਦਾ। ਉਹਦਾ ਹੱਥ ਫੜ ਕੇ ਜਦੋਂ ਮੱਥੇ ਤੇ ਲਾਇਆ, ਮੱਥਾ ਤੇ ਹੱਥ ਲਾ ਕੇ ਦੀਪੋ ਕਹਿੰਦੀ, ਮੱਥਾ ਤਾਂ ਤੇਰਾ ਜਮਾਂ ਠੰਡਾ ਪਿਆ ਜੀ, ਹੱਥ ਮੇਰਾ ਤੱਤਾ ਹੈ, ਕਿਉਂ ਝੂਠ ਬੋਲਦਾ ਹੈ? ਐਉਂ ਕਹਿ ਕੇ ਉਹਨੇ ਚੁੱਪ ਕਰਕੇ ਭਾਈ ਉੱਥੋਂ ਉਹਨੂੰ ਧੱਕਾ ਦੇ ਕੇ ਮੰਜੇ ਤੋਂ ਉਹਦੇ ਮੰਜੇ ਤੇ ਨੂੰ ਕਰਤਾ ਤੇ ਮੰਜੇ ਤੇ ਕਰਕੇ ਤੇ ਭਾਈ ਆਪ ਜਾਣੀ ਆਪਦੇ ਮੰਜੇ ਤੇ ਜਾ ਪਈ। ਆਪਦੇ ਮੰਜੇ ਤੇ ਜਾ ਕੇ ਪੈ ਗਈ। ਤੜਕਿਓਂ ਉੱਠ ਕੇ ਪਾਣੀ ਤੱਤਾ ਕਰਿਆ। ਪਾਣੀ ਤੱਤਾ ਕਰਦੇ ਨੂੰ ਉਦੋਂ ਨਰਧੀਰ ਉੱਠ ਖੜ੍ਹਿਆ। ਪਾਣੀ ਉਹਨੇ ਗੜਵੀ ਉਹਨਾਂ ਦੇ ਕੋਲੇ ਧਰਤੀ ਭਰ ਕੇ, ਆਪਦੀ ਗਲਾਸ ਮੂਹਰੇ ਪਾ ਕੇ ਚਾਹ ਮੂਹਰੇ ਚੁੱਲ੍ਹੇ ਦੇ ਧਰਤੀ, ਚੁੱਲ੍ਹੇ ਦੇ ਮੂਹਰੇ ਧਰੀ ਵੀ ਚਾਹ। ਆਪ ਉਹ ਕਹਿੰਦਾ, ਨਰਧੀਰ ਕਹਿੰਦਾ ਨਹੀਂ, ਉਹ ਬੋਲਿਆ ਫਿਰ ਜਾਣੀ ਚੰਦ, ਦੀਪੋ ਪਾਣੀ ਗਰਮ ਕਰ, ਨਹਾਵਾਂਗੇ, ਸਰੀਰ ਟੁੱਟੇ ਪਏ ਐ। ਉਹ ਕਹਿੰਦੀ ਤਾਂ ਸਰੀਰ ਤਾਂ ਟੁੱਟੇ ਪਏ ਐ ਤੇ ਨਹਾ, ਮੈਂ ਚਾਹ ਆਪ ਪੀ ਲਓ ਚਾਹ, ਮੈਂ ਉਦੋਂ ਨੂੰ ਨਹਾ ਲੈਂਦੀ ਹਾਂ ਤੇ ਉਦੋਂ ਨੂੰ ਤੁਹਾਡਾ ਪਾਣੀ ਤੱਤਾ ਧਰਿਆ ਵਾ, ਤੁਹਾਡਾ ਪਾਣੀ ਤੱਤਾ ਹੋ ਜੂ, ਨਾਲੇ ਤੁਹਾਡੀ ਚਾਹ ਹਾਜ਼ਮੇ ਆ ਜੂ, ਉਦੋਂ ਨੂੰ ਚਾਹ ਪੀ ਲਓ, ਮੈਂ ਨਹਾਉਣੀ ਆ। ਉਹਨੇ ਤਾਂ ਉੱਥੋਂ ਨਿੰਮ ਦੀ ਦਾਤਣ ਤੋੜੀ, ਨਿੰਮ ਦੀ ਦਾਤਣ ਤੋੜ ਕੇ ਦਾਤਣ ਕਰੀ ਤੇ ਪੇਟੀ ਚੋਂ, ਉਹ ਸੰਦੂਕ ਚੋਂ, ਪੇਟੀ ਚੋਂ ਕੱਢੀ ਉਹ ਸਨਲੇਟ ਦੀ ਟਿੱਕੀ ਸਾਬਣ ਦੀ, ਲੈ ਕੇ ਨਹਾਉਣ ਲੱਗੀ। ਜਾਣੀ ਉਹਦੇ ਮੱਥੇ ਤੋਂ ਜਾਣੀ ਐਂ ਲੱਗੇ ਵੀ ਅਜੇ ਵੀ ਮੱਥੇ ਤੇ ਉੱਤੇ ਹੀ ਹੱਥ ਧਰਿਆ ਬਈ ਜਿਵੇਂ ਹੁੰਦਾ, ਜਾਣੀ ਬਾਸ਼ਨਾ ਜਾਣੀ ਐਂ ਲੱਗੇ ਵੀ ਸਾਰੇ ਸ਼ਰਾਬ ਦੀ ਬਾਸ਼ਨਾ ਜਾਣੀ ਮਤਲਬ ਸਰੀਰ 'ਚ ਦੀ ਲੰਘ ਗਈ ਹੁੰਦੀ ਹੈ। ਬਥੇਰਾ ਮਲ ਮਲ ਲਾਹੇ, ਜਾਣੀ ਉਹਨੂੰ ਆਪਦੇ ਆਪਦੇ, ਕਿਉਂਕਿ ਨਫ਼ਰਤ ਤਾਂ ਪੁਰਾਣੇ ਦੂਏ ਮੰਜੇ ਤੋਂ ਪਹਿਲਾਂ ਨਫ਼ਰਤ ਤਾਂ ਬਹੁਤ ਮੰਨਦੀ ਸੀ। ਚਲੋ ਠੀਕ ਆ, ਚਾਹੇ ਆਪਦਾ ਵਿਆਹ ਹੋ ਹੀ ਗਿਆ ਸੀ, ਪਰ ਓਪਰੇ ਬੰਦੇ ਦੀ ਨਫ਼ਰਤ ਓਪਰਾ ਹੀ ਹੁੰਦਾ, ਚਾਹੇ ਹੱਥ ਹੀ ਲਾਇਆ ਮੰਨ, ਹੱਥ ਲਾਏ ਦੀ ਨਫ਼ਰਤ ਮੰਨੀ ਕਿ ਵੀ ਜਾਣੀ ਨਹਾ ਕੇ ਵੀ ਜਾਣੀ ਉਹਦੇ ਚਿੱਤ ਨੂੰ ਐਂ ਲੱਗੇ ਵੀ ਅਜੇ ਵੀ ਮੁਸ਼ਕ ਮਾਰਦਾ ਸ਼ਰਾਬ ਦਾ ਜਾਣੀ ਮੇਰੇ ਮੱਥੇ ਚੋਂ, ਜਾਣੀ ਮੰਨ ਸਾਬਣ ਨਾਲ ਨਹਾ ਕੇ ਵੀ। ਉਹਨਾਂ ਨੂੰ ਚਾਹ ਪਿਆ ਕੇ ਉਹਨਾਂ ਨੂੰ ਪਾਣੀ ਪਾਤਾ। ਪਾਣੀ ਪਾ ਕੇ ਉਹਨੂੰ ਕਹਿੰਦੀ ਵੀ ਲੈ ਫੜ ਦਿਉਰਾ ਆਪਦਾ, ਆਹ ਚੱਕ 100 ਦਾ ਨੋਟ। ਉਹਦੇ ਚਿੱਤ ਨੂੰ ਐਂ ਲੱਗੇ ਵੀ ਜਾਣੀ ਜੇ ਹੁਣ ਮੇਰਾ ਰੁਮਾਲ ਵੀ ਮੋੜ ਦੇਵੇ ਤਾਂ ਚੰਗੀ ਗੱਲ ਹੈ। ਜਾਣੀ ਮਤਲਬ ਐਡਾ ਉਸ ਦਾ ਜਾਣੀ ਅਸਰ ਗਲਤ ਪੈ ਗਿਆ ਮੰਜੇ ਤੇ ਜਾਣ ਨਾਲ ਵੀ ਜੇ ਮੇਰਾ ਰੁਮਾਲ ਮੈਨੂੰ ਮੋੜ ਦੇਵੇ ਨਾ ਤਾਂ ਚੰਗੀ ਗੱਲ ਹੈ, ਜਿਹੜਾ ਦਿੱਤਾ ਤੀ ਨਿਸ਼ਾਨੀ ਮਗਰੋਂ। ਤੇ ਉਹ ਭਾਈ ਉਹਨੇ ਮੰਨ 100 ਦਾ ਨੋਟ, ਉਹ ਕਹਿੰਦਾ ਵੀ ਕੁਛ ਤਾਂ ਰੱਖ ਲੈ। ਉਹ ਕਹਿੰਦੀ ਨਾ, ਤੇਰਾ ਕੁਛ ਵੀ ਨਹੀਂ ਰੱਖਣਾ, ਤੂੰ ਛੋਟਾ ਹੈ, ਤੈਥੋਂ ਘੁੰਡ ਚੁਕਾਈ ਵੀ ਨਹੀਂ ਲੈਣੀ। ਤੇ ਉਹਦਾ ਨੋਟ ਉਹਨੂੰ ਫੜਾ ਕੇ ਚਿੱਤ ਦੇ ਵਿੱਚ ਜਾਣੀ ਮਨ 'ਚ ਐਂ ਰਹੇ ਵੀ ਜੇ ਰੁਮਾਲ ਮੇਰਾ ਹੀ ਮੈਨੂੰ ਵਾਪਸ ਹੋ ਜੇ ਤਾਂ ਚੰਗੀ ਗੱਲ ਹੈ। ਭਾਈ ਇਹ ਸਟੋਰੀ ਦੀਪੋ ਦੀ ਹੈ।